ਅਸੀਂ ਜਿਹੜਾ ਹੈ ਵਿਆਕਰਣ ਕਰਾਂਗੇ, ਪੰਜਾਬੀ ਵਿਆਕਰਣ, ਠੀਕ ਹੈ? ਤਾਂ ਪੰਜਾਬੀ ਵਿਆਕਰਣ ਜਿਹੜੀ ਅਸੀਂ ਸ਼ੁਰੂ ਕਰਦੇ ਹਾਂ, ਠੀਕ ਹੈ? ਜਿਹੜਾ ਹੈ ਤੁਸੀਂ ਕਾਪੀ, ਆਪਣੀ ਪੈਨ, ਪੈਨਸਲ ਜੋ ਵੀ ਲੈਣਾ ਚਾਹੁੰਦੇ ਹੋ ਲਓ ਤੇ ਜਲਦੀ ਜਲਦੀ ਜਿਹੜਾ ਇਸ ਨੂੰ ਨੋਟ ਵੀ ਕਰਨਾ, ਠੀਕ ਹੈ, ਸਮਝਣਾ। ਓਕੇ, ਚਲੋ ਸਟਾਰਟ ਕਰਦੇ ਆ ਪੰਜਾਬੀ ਵਿਆਕਰਣ। ਤਾਂ ਕਿਸੇ ਬੋਲੀ ਜਾਂ ਭਾਸ਼ਾ ਨੂੰ ਸ਼ੁੱਧ ਰੂਪ ਵਿੱਚ ਲਿਖਣ ਜਾਂ ਬੋਲਣ ਲਈ, ਠੀਕ ਹੈ, ਕੀ ਹੈ ਕਿ ਕਿਸੇ ਬੋਲੀ ਜਾਂ ਭਾਸ਼ਾ ਨੂੰ ਸ਼ੁੱਧ ਰੂਪ ਵਿੱਚ ਲਿਖਣ ਜਾਂ ਬੋਲਣ ਲਈ ਜਿਨ੍ਹਾਂ ਨਿਯਮਾਂ ਦੀ ਵਰਤੋਂ ਕੀਤੀ ਜਾਂਦੀ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਵਿਆਕਰਣ। ਯਾਨੀ ਕਿ ਕੀ ਕਿਹਾ ਗਿਆ ਇੱਥੇ ਕਿ ਬੋਲੀ ਜਾਂ ਭਾਸ਼ਾ ਨੂੰ ਕੀ ਆ, ਸ਼ੁੱਧ ਰੂਪ ਦੇ ਵਿੱਚ ਜਿਹੜਾ ਵਾ ਲਿਖਣ ਵਾਸਤੇ ਜਾਂ ਬੋਲਣ ਲਈ ਵੀ ਜਿੰਨਾ ਵੀ ਨਿਯਮਾਂ ਦੀ ਵਰਤੋਂ ਕੀਤੀ ਜਾ ਰਹੀ ਆ ਜਾਂ ਕੀਤੀ ਜਾਂਦੀ ਆ, ਉਸ ਨੂੰ ਅਸੀਂ ਕੀ ਕਹਿੰਦੇ ਆ? ਵਿਆਕਰਣ ਕਹਿੰਦੇ ਆ। ਭਾਸ਼ਾ ਸੰਬੰਧੀ ਵਿਆਕਰਣ ਦੇ ਨਿਯਮ ਜਿਹੜੇ ਆ ਉਹ ਬਾਹਰੋਂ ਨਹੀਂ ਲਏ ਜਾ ਸਕਦੇ, ਕਿ ਜਿਹੜੇ ਵੀ ਕਿਸੇ ਵੀ ਭਾਸ਼ਾ ਦੇ ਸੰਬੰਧੀ ਜੋ ਵਿਆਕਰਣ ਨਿਯਮ ਹੁੰਦੇ ਆ, ਉਹ ਬਾਹਰੋਂ ਜਿਹੜੇ ਆ ਨਹੀਂ ਲਏ ਜਾ ਸਕਦੇ ਜਾਂ ਨਹੀਂ ਲਏ ਜਾਂਦੇ, ਸਗੋਂ ਉਸੇ ਭਾਸ਼ਾ ਵਿੱਚੋਂ ਜਿਹੜੇ ਆ ਪਛਾਣੇ ਗਏ ਹੁੰਦੇ ਆ, ਕਿ ਉਸੇ ਭਾਸ਼ਾ ਦੇ ਵਿੱਚੋਂ ਜਿਹੜੇ ਆ ਪਛਾਣੇ ਗਏ ਹੁੰਦੇ ਆ। ਕਿਸੇ ਇੱਕ ਭਾਸ਼ਾ ਦੇ ਇਹਨਾਂ ਨਿਯਮਾਂ ਨੂੰ ਕਿਸੇ ਦੂਸਰੀ ਭਾਸ਼ਾ ਉੱਤੇ ਇਨ ਬਿਨ ਜਿਹੜਾ ਲਾਗੂ ਵੀ ਨਹੀਂ ਕੀਤਾ ਜਾਂਦਾ, ਕਿ ਜਿਵੇਂ ਕੋਈ ਹੋਰ ਭਾਸ਼ਾ ਹੈ, ਮੰਨ ਲਓ ਕਿ ਹਿੰਦੀ ਭਾਸ਼ਾ ਹੈ, ਉਸ ਦੇ ਵਿਆਕਰਣ ਦੇ ਨਿਯਮਾਂ ਨੂੰ ਅਸੀਂ ਪੰਜਾਬੀ ਭਾਸ਼ਾ ਦੇ ਉੱਪਰ ਲਾਗੂ ਕਰੀਏ ਤਾਂ ਉਹ ਇਨ ਬਿਨ ਜਿਹੜੇ ਆ ਨਹੀਂ ਲਾਗੂ ਕੀਤੇ ਜਾ ਸਕਦੇ। ਜੇਕਰ ਅਸੀਂ ਪੰਜਾਬੀ ਭਾਸ਼ਾ ਦੀ ਗੱਲ ਕਰ ਰਹੇ ਹਾਂ, ਹਿੰਦੀ ਦੀ ਕਰ ਰਹੇ ਹਾਂ, ਤਾਂ ਹਿੰਦੀ ਭਾਸ਼ਾ ਵਾਸਤੇ ਆਪਣੀ ਵਿਆਕਰਣ ਹੈ, ਜਿਹੜਾ ਹੈ ਪੰਜਾਬੀ ਭਾਸ਼ਾ ਵਾਸਤੇ ਆਪਣੀ ਹੈ, ਹਰੇਕ ਭਾਸ਼ਾ ਦੀ ਆਪਣੀ ਵਿਆਕਰਣ ਹੁੰਦੀ ਹੈ। ਤਾਂ ਕੀ ਹੈ ਕਿ ਕਿਸੇ ਇੱਕ ਭਾਸ਼ਾ ਦੇ ਇਹਨਾਂ ਨਿਯਮਾਂ ਨੂੰ ਦੂਸਰੀ ਭਾਸ਼ਾ ਦੇ ਉੱਪਰ ਇਨ ਬਿਨ ਜਿਹੜਾ ਲਾਗੂ ਨਹੀਂ ਕੀਤਾ ਜਾ ਸਕਦਾ। ਔਰ ਵਿਆਕਰਣ ਦੇ ਨਿਯਮ ਆਮ ਤੌਰ ਤੇ ਸਥਿਰ ਹੁੰਦੇ ਆ। ਕੀ ਹੁੰਦੇ ਨੇ? ਸਥਿਰ ਹੁੰਦੇ ਹਨ, ਜਦ ਕਿ ਜੀਵਤ ਭਾਸ਼ਾ ਗਤੀਸ਼ੀਲ ਹੁੰਦੀ ਹੈ। ਜਦ ਕਿ ਕੀ ਹੈ? ਜੀਵਤ ਭਾਸ਼ਾ ਕੀ ਹੁੰਦੀ ਹੈ? ਗਤੀਸ਼ੀਲ ਹੁੰਦੀ ਹੈ। ਵਿਆਕਰਣ ਜਿਹੜੀ ਆ ਮੁੱਖ ਤੌਰ ਤੇ ਕਿੰਨੇ ਚਾਰ ਭਾਗ ਹੁੰਦੇ ਆ ਵਿਆਕਰਣ ਦੇ? ਕਿਹੜੇ ਕਿਹੜੇ ਹੁੰਦੇ ਆ? ਧੁਨੀ ਬੋਧ, ਅੱਖਰ ਬੋਧ ਜਾਂ ਵਰਣ ਬੋਧ, ਇਹ ਇੱਕ ਹੀ ਹੈ, ਠੀਕ ਹੈ? ਧੁਨੀ ਬੋਧ, ਅੱਖਰ ਬੋਧ ਜਾਂ ਵਰਣ ਬੋਧ, ਇਹ ਇੱਕ ਹੀ ਨੇ। ਸੈਕੰਡ ਸਾਡੇ ਕੋਲ ਆ ਜਾਂਦੇ ਨੇ, ਦੂਸਰਾ ਕਿਹੜਾ ਹੈ? ਸ਼ਬਦ ਬੋਧ। ਦੂਸਰਾ ਕਿਹੜਾ ਹੈ ਸਾਡੇ ਕੋਲ? ਸ਼ਬਦ ਬੋਧ। ਤੀਸਰਾ ਅਰਥ ਬੋਧ ਔਰ ਚੌਥਾ ਹੈ ਵਾਕ ਬੋਧ। ਯਾਨੀ ਕਿ ਇਹ ਜਿਹੜੇ ਨੇ ਮੁੱਖ ਜਿਹੜੇ ਆ ਵਿਆਕਰਣ ਦੇ ਚਾਰ ਭਾਗ ਨੇ। ਕਿਸ ਦੇ? ਵਿਆਕਰਣ ਦੇ ਜਿਹੜੇ ਇਹ ਚਾਰ ਭਾਗ ਹੈ। ਇਸ ਤੋਂ ਹੀ ਜਿਹੜੀ ਆ ਅਸੀਂ ਜਿਹੜਾ ਪੰਜਾਬੀ ਭਾਸ਼ਾ ਦੇ ਬਾਰੇ ਜਿਹੜਾ ਵਾ ਜਾਣਾਂਗੇ। ਓਕੇ, ਨੈਕਸਟ ਇਹਨਾਂ ਦੇ ਬਾਰੇ ਹੁਣ ਅਸੀਂ ਪੜ੍ਹਦੇ ਹਾਂ। ਤਾਂ ਪਹਿਲਾ ਕੀ ਹੈ? ਧੁਨੀ ਬੋਧ, ਅੱਖਰ ਬੋਧ ਜਾਂ ਫਿਰ ਵਰਣ ਬੋਧ। ਓਕੇ, ਕੀ ਹੈ? ਧੁਨੀ ਬੋਧ, ਅੱਖਰ ਬੋਧ ਜਾਂ ਫਿਰ ਵਰਣ ਬੋਧ। ਓਕੇ, ਇੱਥੇ ਕੀ ਇਹਦੇ ਵਿੱਚ ਕੀ ਹੈ ਕਿ ਧੁਨੀ ਬੋਧ ਕੀ ਹੁੰਦਾ ਹੈ? ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਧੁਨੀ ਹੈ।
ਓਕੇ, ਤਾਂ ਧੁਨੀ ਕੀ ਹੈ? ਕਿਸੇ ਵੀ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਕਿਹੜੀ ਹੁੰਦੀ ਹੈ? ਧੁਨੀ ਹੁੰਦੀ ਹੈ। ਤੇ ਇਹ ਪਟਵਾਰੀ ਦੇ ਪੇਪਰ ਦੇ ਵਿੱਚ ਵੀ ਜਿਹੜਾ ਇਹ ਕੁਐਸਚਨ ਆਇਆ ਸੀਗਾ ਕਿ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਕਿਹੜੀ ਹੈ, ਤੇ ਉਹ ਕਿਹੜੀ ਹੁੰਦੀ ਹੈ? ਧੁਨੀ ਹੁੰਦੀ ਹੈ। ਧੁਨੀ ਜਿਹੜਾ ਹੈ, ਠੀਕ ਹੈ, ਧੁਨੀ ਦਾ ਅਰਥ ਕੀ ਹੁੰਦਾ ਹੈ? ਆਵਾਜ਼। ਆਪਾਂ ਕੋਈ ਵੀ ਆਵਾਜ਼ ਮੂੰਹ ਦੇ ਵਿੱਚੋਂ ਕੱਢਦੇ ਹਾਂ, ਬੋਲਣ ਵੇਲੇ ਮਨੁੱਖ ਦੇ ਮੂੰਹ ਵਿੱਚੋਂ ਜਿਹੜੀਆਂ ਵੀ ਆਵਾਜ਼ਾਂ ਨਿਕਲਦੀਆਂ, ਉਹਨਾਂ ਨੂੰ ਅਸੀਂ ਵਿਆਕਰਣ ਵਿੱਚ ਕੀ ਕਹਿੰਦੇ ਹਾਂ? ਧੁਨੀਆਂ ਕਿਹਾ ਜਾਂਦਾ ਹੈ। ਇਹ ਧੁਨੀਆਂ ਕਈ ਪ੍ਰਕਾਰ ਦੀਆਂ ਹੁੰਦੀਆਂ ਹਨ। ਧੁਨੀਆਂ ਦੇ ਮੇਲ ਤੋਂ ਹੀ ਭਾਸ਼ਾ ਬਣਦੀ ਹੈ। ਜਿਹੜੀ ਭਾਸ਼ਾ ਬੋਲਣ ਵੇਲੇ ਮੂੰਹ ਵਿੱਚੋਂ, ਠੀਕ ਹੈ, ਜਿਹੜੀਆਂ ਆਵਾਜ਼ਾਂ ਨਿਕਲਦੀਆਂ ਹਨ, ਉਹ ਪੰਜਾਬੀ ਦੀਆਂ ਧੁਨੀਆਂ ਹਨ। ਅਸੀਂ ਜਿਹੜਾ ਹੈ, ਜੇਕਰ ਅਸੀਂ ਗੱਲ ਕਰੀਏ ਕੋਈ ਧੁਨੀ ਕੀ ਹੈ, ਜਿਵੇਂ ਮੈਂ ਊੜਾ ਬੋਲਿਆ, ਐੜਾ ਬੋਲਿਆ, ਈੜੀ ਬੋਲਿਆ, ਸੱਸਾ, ਹਾਹਾ, ਇਹ ਕੀ ਨੇ? ਇਹ ਇੱਕ ਇੱਕ ਧੁਨੀ ਹੈ। ਇਹ ਕੀ ਨੇ? ਇਹ ਧੁਨੀਆਂ ਨੇ। ਠੀਕ ਹੈ, ਓਕੇ। ਅੱਗੇ ਨੈਕਸਟ ਜਿਹੜਾ ਹੈ ਸਾਡੇ ਕੋਲ ਸੈਕਿੰਡ ਜਿਹੜਾ ਹੈ, ਉਹ ਕੀ ਹੈ? ਸ਼ਬਦ ਬੋਧ। ਕੀ ਹੈ? ਸ਼ਬਦ ਬੋਧ। ਧੁਨੀਆਂ ਜਾਂ ਵਰਣਾਂ ਦੇ ਸੁਮੇਲ ਨੂੰ, ਠੀਕ ਹੈ, ਜੋ ਧੁਨੀ ਹੈ, ਜੋ ਵਰਣ ਹੈ, ਉਹਨਾਂ ਦੇ ਸੁਮੇਲ ਤੋਂ ਸ਼ਬਦ ਬਣਦਾ ਹੈ। ਕਹਿਣ ਦਾ ਭਾਵ ਮੈਂ ਕਹਿ ਇੱਥੇ ਕੱਕਾ, ਮੰਮਾ, ਲੱਲਾ, ਕੀ ਬਣ ਗਿਆ? ਕਮਲ। ਠੀਕ ਹੈ, ਕਮਲ ਬਣ ਗਿਆ। ਕੱਕਾ, ਮੰਮਾ, ਲੱਲਾ, ਇਹ ਕੀ ਹੈ? ਧੁਨੀਆਂ ਨੇ। ਮੈਂ ਤਿੰਨ ਧੁਨੀਆਂ ਬੋਲੀਆਂ, ਇੱਕ ਕੱਕਾ ਧੁਨੀ ਬੋਲੀ, ਦੂਸਰੀ ਮੰਮਾ ਔਰ ਤੀਸਰੀ ਲੱਲਾ। ਇਹਨਾਂ ਦੇ ਸੁਮੇਲ ਤੋਂ ਇੱਕ ਸ਼ਬਦ ਬਣ ਗਿਆ ਕੀ? ਕਮਲ। ਓਕੇ, ਤੇ ਇਹਨਾਂ ਧੁਨੀਆਂ ਜਾਂ ਵਰਣਾਂ ਦੇ ਸੁਮੇਲ ਤੋਂ ਕੀ ਬਣਦਾ ਹੈ? ਸ਼ਬਦ ਬਣਦਾ ਹੈ। ਧੁਨੀ ਦੀ ਲਿਖਤੀ, ਠੀਕ ਹੈ, ਧੁਨੀ ਦਾ ਲਿਖਤੀ ਚਿੰਨ੍ਹ ਅੱਖਰ ਹੁੰਦਾ ਹੈ। ਧੁਨੀ ਦਾ ਕੀ ਹੈ? ਲਿਖਤੀ ਚਿੰਨ੍ਹ ਕੀ ਹੁੰਦਾ ਹੈ? ਅੱਖਰ ਹੁੰਦਾ ਹੈ। ਕਿ ਇੱਕ ਅਸੀਂ ਧੁਨੀ ਸਿਰਫ ਬੋਲਦੇ ਹਾਂ, ਆਵਾਜ਼ ਕਰਦੇ ਹਾਂ। ਜਿਵੇਂ ਮੈਂ ਕੱਕਾ, ਮੰਮਾ, ਲੱਲਾ ਬੋਲਿਆ, ਇਹ ਮੈਂ ਸਿਰਫ ਆਵਾਜ਼ ਕੀਤੀ, ਔਰ ਜੇਕਰ ਮੈਂ ਇਸ ਨੂੰ ਲਿਖਤੀ ਰੂਪ ਦੇ ਦਾਂ ਤਾਂ ਉਸ ਨੂੰ ਅਸੀਂ ਕੀ ਕਹਿ ਦਾਂਗੇ? ਅੱਖਰ ਕਹਿ ਦਾਂਗੇ। ਓਕੇ, ਧੁਨੀ ਕੀ ਹੈ? ਮੈਂ ਮੂੰਹ ਦੇ ਵਿੱਚ ਆਵਾਜ਼ ਕੱਢੀ, ਧੁਨੀ ਕੱਢੀ, ਪਰ ਜੇਕਰ ਮੈਂ ਉਸ ਨੂੰ ਲਿਖ ਦਵਾਂ ਤਾਂ ਉਹ ਕੀ ਬਣ ਜਾਏਗਾ? ਅੱਖਰ ਬਣ ਜਾਏਗਾ। ਓਕੇ, ਲਿਖਤੀ ਚਿੰਨ੍ਹ ਨੂੰ ਕੀ ਕਹਾਂਗੇ? ਅੱਖਰ ਕਹਾਂਗੇ। ਉਹ ਬੋਧ ਜਿਸ ਰਾਹੀਂ ਅੱਖਰ ਦੀ ਸਹੀ ਵਰਤੋਂ ਦਾ ਪਤਾ ਲੱਗੇ, ਕਿ ਉਹ ਬੋਧ, ਠੀਕ ਹੈ ਨਾ, ਉਹ ਬੋਧ ਜਿਸ ਰਾਹੀਂ ਅੱਖਰ ਦੀ ਸਹੀ ਵਰਤੋਂ ਦਾ ਪਤਾ ਲੱਗੇ, ਉਸ ਨੂੰ ਅਸੀਂ ਸ਼ਬਦ ਬੋਧ ਕਿਹਾ ਜਾਂਦਾ ਹੈ। ਉਸ ਨੂੰ ਅਸੀਂ ਕੀ ਕਹਿੰਦੇ ਆ? ਸ਼ਬਦ ਬੋਧ। ਕਿ ਅਸੀਂ ਜਿਹੜਾ ਅੱਖਰ ਜਿਹੜਾ ਲਿਖਤੀ ਚਿੰਨ੍ਹ ਦਿੱਤਾ, ਅੱਖਰ ਬੋਲਿਆ, ਔਰ ਉਹ ਬੋਧ ਜਿਸ ਰਾਹੀਂ ਅੱਖਰ ਬੋਲਿਆ, ਜਿਵੇਂ ਮੈਂ ਕਹਿ ਤਾ ਕਮਲ, ਹਨਾ, ਕਮਲ ਇੱਕ ਅੱਖਰ ਬੋਲਿਆ ਮੈਂ, ਹਨਾ, ਓਕੇ, ਉਹ ਸ਼ਬਦ ਬਣ ਗਿਆ। ਮੈਂ ਇਹ ਧੁਨੀਆਂ ਤੋਂ ਸ਼ਬਦ ਬਣਾ ਦਿੱਤਾ, ਅੱਖਰ, ਹਨਾ। ਤਾਂ ਕੀ ਹੈ ਕਿ ਉਹ ਬੋਧ ਜਿਸ ਰਾਹੀਂ ਅੱਖਰ ਦੀ ਸਹੀ ਵਰਤੋਂ ਦਾ ਪਤਾ ਲੱਗੇ। ਹੁਣ ਮੈਂ ਜੇਕਰ ਇਸ ਨੂੰ ਉਲਟਾ ਪੁਲਟਾ ਕਰਨ ਤੇ ਕੀ ਸਹੀ ਅੱਖਰ ਬਣਨਾ ਸੀਗਾ?
ਨਹੀਂ ਬਣਨਾ ਸੀਗਾ। ਤਾਂ ਸਾਨੂੰ ਬੋਧ ਹੋਣਾ ਚਾਹੀਦਾ, ਜਿਸ ਤਰ੍ਹਾਂ ਹੀ ਅੱਖਰ ਦੀ ਸਹੀ ਵਰਤੋਂ ਦਾ ਪਤਾ ਲੱਗੇ, ਉਸ ਨੂੰ ਅਸੀਂ ਸ਼ਬਦ ਬੋਧ ਕਹਿ ਦਿੰਦੇ ਹਾਂ। ਓਕੇ, ਜੇਕਰ ਮੈਂ ਉਲਟਾ ਪੁਲਟਾ ਲਿਖਦੀ, ਯਾਨੀ ਕਿ ਮੈਂ ਲੱਲਾ ਮੰਮਾ ਕੱਕਾ ਕਰ ਦਿੰਦੀ, ਤੇ ਉਹ ਕੀ ਸੀ? ਉਹਦਾ ਕੋਈ ਅਰਥ ਨਹੀਂ ਸੀਗਾ ਕੋਈ, ਉਹਦੇ ਮੈਂ ਸਹੀ ਬੋਧ, ਸਹੀ ਵਰਤੋਂ ਨਹੀਂ ਕੀਤੀ ਉਹਨਾਂ ਦੀ, ਧੁਨੀਆਂ ਦੀ। ਜਦੋਂ ਮੈਂ ਸਹੀ ਵਰਤੋਂ ਕਰਾਂਗੀ ਔਰ ਉਹ ਬੋਧ, ਜਿਸ ਤਰ੍ਹਾਂ ਹੀ ਅੱਖਰਾਂ ਦੀ ਸਹੀ ਵਰਤੋਂ ਦਾ ਪਤਾ ਲੱਗੇਗਾ, ਉਸ ਨੂੰ ਕੀ ਕਹਾਂਗੇ? ਸ਼ਬਦ ਬੋਧ ਕਹਾਂਗੇ। ਓਕੇ, ਨੈਕਸਟ ਜਿਹੜਾ ਹੈ ਉਹ ਹੈ ਸ਼ਬਦ ਬੋਧ ਵਿੱਚ ਲਗਾਂ ਅਤੇ ਅੱਖਰਾਂ ਦੇ ਮੇਲ ਤੋਂ ਸ਼ੁੱਧ ਸ਼ਬਦਾਂ ਦਾ ਨਿਰਮਾਣ ਕਰਨ ਦੀ ਜਿਹੜੀ ਜਾਣਕਾਰੀ ਆ ਉਹ ਮਿਲਦੀ ਹੈ। ਜਿਵੇਂ ਅੱਖਰ ਹੈ, ਮੈਂ ਲੈ ਲਿਆ, ਮੈਂ ਤੁਹਾਨੂੰ ਦੱਸਤਾ ਕਿ ਕੱਕਾ ਮੰਮਾ ਲੱਲਾ ਕਮਲ, ਲੇਕਿਨ ਇਹ ਜ਼ਰੂਰੀ ਨਹੀਂ ਕਿ ਅੱਖਰਾਂ ਤੋਂ ਹੀ ਇਕੱਲਿਆਂ ਤੋਂ ਬਣੇ, ਇਹ ਨਾਲ ਲਗਾਂ ਵੀ ਲੱਗੀਆਂ ਹੁੰਦੀਆਂ ਨੇ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਹੋੜਾ, ਕਨੌੜਾ, ਹਨਾ, ਠੀਕ ਹੈ, ਕੰਨਾ। ਤੇ ਇਹ ਕੀ ਨੇ? ਇਹ ਹੁੰਦੀਆਂ ਨੇ ਲਗਾਂ। ਇਹ ਲਗਾਂ ਅਤੇ ਅੱਖਰਾਂ ਦੇ ਮੇਲ ਤੋਂ ਜਿਹੜੇ ਆ ਸ਼ੁੱਧ ਸ਼ਬਦਾਂ ਦਾ ਜਿਹੜਾ ਨਿਰਮਾਣ ਕਰਨ ਦੀ ਜਿਹੜੀ ਜਾਣਕਾਰੀ ਹੈ ਉਹ ਮਿਲਦੀ ਹੈ। ਓਕੇ, ਠੀਕ ਹੈ। ਨੈਕਸਟ ਜਿਹੜਾ ਹੈ ਅਰਥਬੋਧ। ਕੀ ਹੈ? ਅਰਥਬੋਧ। ਅਰਥਬੋਧ ਤੋਂ ਭਾਵ ਹੈ ਅਰਥਾਂ ਦੇ ਪੱਖ ਤੋਂ ਸ਼ਬਦ ਦੀ ਵਿਆਖਿਆ। ਕੀ ਹੈ? ਅਰਥਬੋਧ ਤੋਂ ਭਾਵ ਹੈ ਅਰਥਾਂ ਦੇ ਪੱਖ ਤੋਂ ਸ਼ਬਦਾਂ ਦੀ ਵਿਆਖਿਆ, ਕਿ ਜੋ ਅਰਥ ਹੋਣਗੇ, ਅਰਥ ਦੇ ਪੱਖ ਤੋਂ ਕੀ ਹੈ ਸ਼ਬਦ ਦੀ ਵਿਆਖਿਆ, ਕਿ ਸ਼ਬਦ ਦੀ ਵਿਆਖਿਆ ਕੀਤੀ ਜਾਏਗੀ, ਉਸਦਾ ਕੀ ਅਰਥ ਹੈ। ਹੁਣ ਮੈਂ ਕਮਲ ਬੋਲਿਆ, ਕਮਲ ਕੀ ਹੈ? ਕਮਲ ਕੀ ਹੈ? ਮੈਂ ਸ਼ਬਦ ਇੱਕ ਬੋਲਿਆ ਨਾ, ਉਹਦਾ ਅਰਥ ਕੀ ਹੈ? ਉਹ ਇੱਕ ਫੁੱਲ ਹੈ। ਕਮਲ ਕੀ ਹੈ? ਇੱਕ ਫੁੱਲ ਹੈ, ਉਹਦਾ ਅਰਥ ਹੈ। ਠੀਕ ਹੈ, ਓਕੇ। ਤਾਂ ਇਸ ਵਿੱਚ ਬਹੁ ਅਰਥਕ ਸ਼ਬਦ ਹੁੰਦੇ ਆ, ਬਹੁ ਆਰਥਿਕ ਸ਼ਬਦ ਹੁੰਦੇ ਆ, ਸਮਾਨਾਰਥਕ ਸ਼ਬਦ ਹੁੰਦੇ ਆ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ, ਠੀਕ ਹੈ, ਔਰ ਵਿਰੋਧਾਰਥਕ ਸ਼ਬਦ ਹੁੰਦੇ ਆ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਹੁਣ ਬਹੁ ਆਰਥਕ ਸ਼ਬਦ ਜਿਵੇਂ ਕਿ ਮੈਂ ਕਹਿ ਦਿੱਤਾ ਜੱਗ, ਇੱਕ ਜੱਗ ਹੁੰਦਾ ਹੈ ਦੁਨੀਆ ਵਾਲਾ, ਦੂਸਰਾ ਜੱਗ ਜਿਹੜਾ ਹੈ ਮੈਂ ਕਹਾਂ ਕਿ ਮੈਂ ਇੱਕ ਜੱਗ ਪਾਣੀ ਦਾ ਪੀਤਾ, ਹਨਾ। ਹੋਰ ਜੱਗ ਤੋਂ ਕੀ ਹੈ, ਜੱਗ ਦਾ ਭਾਵ ਹੋਰ ਕੀ ਹੋ ਜਾਏਗਾ? ਜੱਗ ਮਤਲਬ ਕਿ ਅਸੀਂ ਜੱਗ ਕਰਵਾਇਆ, ਹਨਾ। ਤੇ ਇਹ ਕੀ ਹੈ, ਇੱਕ ਸ਼ਬਦ ਦੇ ਕਈ ਮੀਨਿੰਗ ਨਿਕਲ ਆਏ, ਹਨਾ। ਓਕੇ, ਤੇ ਮੈਂ ਕਿਹੜਾ ਵਾ ਪਾਣੀ, ਮੈਂ ਇੱਕ ਜੱਗ ਕਹਿ ਸਕਦੀ ਹਾਂ, ਜੱਗ ਦੁਨੀਆ ਨੂੰ ਵੀ ਕਿਹਾ ਜਾਂਦਾ ਹੈ, ਔਰ ਮੈਂ ਇਹ ਕਿਹਾ ਕਿ ਅਸੀਂ ਜੱਗ ਕਰਵਾਇਆ। ਓਕੇ, ਸਮਾਨਾਰਥਕ ਸ਼ਬਦ ਉਹ ਹੁੰਦੇ ਆ ਕਿ ਜਿਵੇਂ ਕਿ ਮੈਂ ਕਹਿ ਦਾਂ ਆਕਾਸ਼ ਹੈ, ਆਕਾਸ਼ ਹੈ, ਆਕਾਸ਼ ਨੂੰ ਅਸੀਂ ਕੀ ਕਹਿ ਦਾਂਗੇ? ਆਸਮਾਨ ਕਹਿ ਦਾਂਗੇ, ਗਗਨ ਕਹਿ ਦਾਂਗੇ, ਹੈ ਨਾ। ਇਹ ਕੀ ਹੋ ਗਏ? ਸਮਾਨਾਰਥਕ ਸ਼ਬਦ। ਬਹੁਤੇ ਸ਼ਬਦ ਥਾਂ ਇੱਕ ਸ਼ਬਦ, ਕਿ ਇੱਕ ਸੈਂਟੈਂਸ ਹੈ ਪੂਰਾ, ਠੀਕ ਹੈ, ਕਿ ਜਿੱਥੇ ਪਿੰਡ ਦੇ ਲੋਕ ਇਕੱਠੇ ਜਿਹੜੇ ਆ ਹੁੰਦੇ ਆ ਉਸ ਨੂੰ ਕੀ ਕਹਿੰਦੇ ਨੇ? ਸੱਥ ਕਹਿੰਦੇ ਨੇ। ਤਾਂ ਅਸੀਂ ਇੰਨੇ ਇੱਕ ਸ਼ਬਦ, ਇੱਕ ਵਾਕ ਦੇ ਬਦਲੇ ਅਸੀਂ ਇੱਕ ਸ਼ਬਦ ਜਿਹੜਾ ਉਹ ਇਸਤੇਮਾਲ ਕੀਤਾ।
ਓਕੇ। ਅਤੇ ਜਿਹੜੇ ਆ ਵਿਰੋਧਾਰਥਕ ਸ਼ਬਦ ਕਿਹੜੇ ਹੁੰਦੇ ਆ? ਵਿਰੋਧੀ ਸ਼ਬਦ, ਕਿ ਇੱਕ ਦੂਜੇ ਦੇ ਵਿਰੋਧ ਦੇ ਵਿੱਚ ਹੋਣਾ, ਓਕੇ, ਬਾਰੇ ਜਿਹੜੀ ਹੈ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਇਸ ਨੂੰ ਅਸੀਂ ਕੀ ਕਹਿੰਦੇ ਆ? ਅਰਥਬੋਧ। ਨੈਕਸਟ ਜਿਹੜਾ ਹੈ ਵਿਆਕਰਣ ਦਾ ਅਗਲਾ ਜਿਹੜਾ ਵਾ ਕੀ ਹੈ ਲਾਸਟ? ਵਾਕਬੋਧ। ਤਾਂ ਵਾਕਬੋਧ ਕੀ ਹੁੰਦਾ ਹੈ? ਵਿਆਕਰਣ ਦੇ ਇਸ ਭਾਗ ਵਿੱਚ ਵਾਕ ਰਚਨਾ ਦੇ ਨਿਯਮਾਂ ਬਾਰੇ ਅਤੇ ਵਾਕਾਂ ਸੰਬੰਧੀ ਜਿਹੜਾ ਵਿਚਾਰ ਕੀਤੀ ਜਾਂਦੀ ਹੈ। ਕਿ ਵਾਕਬੋਧ ਕੀ ਹੈ? ਵਾਕਬੋਧ ਕੀ ਹੁੰਦਾ ਹੈ? ਕਿ ਵਿਆਕਰਣ ਦੇ ਇਸ ਭਾਗ ਦੇ ਵਿੱਚ ਕੀ ਕੀਤਾ ਜਾਂਦਾ ਹੈ? ਵਾਕ ਰਚਨਾ ਦੇ ਨਿਯਮਾਂ ਬਾਰੇ ਜਿਹੜੀ ਆ, ਯਾਨੀ ਕਿ ਨਿਯਮਾਂ ਬਾਰੇ ਜਾਂ ਵਾਕਾਂ ਸੰਬੰਧੀ ਜਿਹੜੀ ਆ ਵਿਚਾਰ ਕੀਤਾ ਜਾਂਦਾ ਵਾ। ਓਕੇ, ਕਿ ਵਾਕ ਕਿਸ ਕਿਸਮ ਦੇ ਆ ਜਾਂ ਕਿਸ ਨਿਯਮ ਦੇ ਵਿੱਚ ਲਿਖੇ ਗਏ ਆ, ਤੇ ਇਹ ਜਿਹੜੀਆਂ ਚੀਜ਼ਾਂ ਕੀ ਹੁੰਦੀਆਂ ਨੇ? ਵਾਕ ਰਚਨਾ ਹੁੰਦੀਆਂ ਨੇ, ਠੀਕ ਹੈ। ਇਸ ਨੂੰ ਵਾਕ ਬੋਧ ਕਿਹਾ ਜਾਂਦਾ ਹੈ ਵਿਆਕਰਣ ਦੇ ਵਿੱਚ। ਕਲੀਅਰ? ਇਹ ਜਿਹੜਾ ਸੀਗਾ ਸਾਡਾ ਕੀ ਹੈ? ਇਹ ਸੀਗਾ ਸਾਡਾ ਅੱਜ ਦਾ ਟੌਪਿਕ ਕਿਹੜਾ? ਵਿਆਕਰਣ। ਕਲੀਅਰ ਹੈ? ਓਕੇ।
ਸ਼ੁਰੂ ਹੋਇਆ।